ਕੀ ਨਾਮ ਹੈ ਜੀ?
ਮੇਰਾ ਨਾਮ ਸੀਮਾ ਜੀ।
ਸੀਮਾ, ਤੁਸੀਂ ਕੀ ਕਹਿਣਾ ਚਾਹੋਗੇ ਜਿਹੜੀ ਨਸ਼ੇ ਤੁਹਾਡੇ ਪਿੰਡ ਕਿਹੜਾ ਤੁਹਾਡਾ?
ਸਾਡਾ ਪਿੰਡ ਖੀਵਾ ਖੁਰਦ ਆ ਜੀ।
ਤੁਹਾਡੇ ਇੱਥੇ ਨਸ਼ੇ ਦੀ ਦਲਦਲ ਬਹੁਤ ਬਣੀ ਪਈ ਹੈ, ਕੀ ਕਹਿਣਾ ਚਾਹੋਗੇ ਤੁਸੀਂ?
ਸਾਡਾ ਇਹ ਮੈਸੇਜ ਆ ਜੀ ਸਰਕਾਰ ਨੂੰ ਵੀ ਨਸ਼ਾ ਬਿਲਕੁਲ ਬੰਦ ਕੀਤਾ ਜਾਵੇ ਤੇ ਮਾਵਾਂ ਦੇ ਹਾਲਾਤ ਬੜੇ ਤਰਸਯੋਗ ਆ। ਅੱਜ ਤੱਕ ਚੜ੍ਹਦੇ ਲਹਿੰਦੇ ਕਦੇ ਵੀ ਨਹੀਂ ਸੁਣਿਆ, ਪਰ ਮੈਂ ਇਹ ਪਿੰਡ 'ਚ ਆ ਕੇ ਜਦੋਂ ਦੀ ਮੇਰੀ ਮੈਰਿਜ ਹੋਈ ਆ, ਮੈਂ ਇਹ ਦੇਖਿਆ ਵੀ ਇਹ ਪਿੰਡ ਦੇ ਹਾਲਾਤ ਬੜੇ ਮਾੜੇ ਆ। ਇਹਨਾਂ ਮਾਵਾਂ ਨੂੰ ਦੇਖੋ, ਕਿੰਨੀਆਂ ਮਾਵਾਂ ਬੈਠੀਆਂ ਜਿਨ੍ਹਾਂ ਦੇ ਬੱਚੇ ਨਸ਼ੇ ਕਰ ਰਹੇ ਆ, ਕਿੱਦਾਂ ਦੇ ਮਾਵਾਂ ਦੇ ਹਾਲਾਤ ਆ। ਬੱਚੇ ਘਰਾਂ 'ਚੋਂ ਕਣਕ ਵੀ ਨਹੀਂ ਛੱਡਦੇ, ਕਣਕ ਵੀ ਵੇਚ ਕੇ ਆਪਦਾ ਪੇਟ ਭਰ ਲੈਂਦੇ ਆ ਤੇ ਮਾਂ ਕਿੱਥੇ ਜਾਊਗੀ, ਕਿੱਥੇ ਜਾਊ ਮਾਂ, ਜਿਹੜੇ ਐਨੇ ਘਰਾਂ ਦੇ ਕੰਮ ਕਰਕੇ ਅੱਜ ਬੱਚਿਆਂ ਦਾ ਢਿੱਡ ਪਾਲ ਰਹੀ ਆ ਤੇ ਉਹ ਖੁਦ ਪੇਟ ਤੋਂ ਵੀ ਬੈਠੀ ਆ ਮਾਂ, ਤੇ ਬੱਚੇ ਜਿਹੜੇ ਮਾਂ ਕਮਾ ਕੇ ਲੈ ਕੇ ਆਉਂਦੀ ਆ ਉਹ ਬੱਚੇ ਖਾ ਜਾਂਦੇ ਆ। ਇੱਕ ਮਾਂ ਨੇ ਸਾਡੇ ਪਿੰਡ ਡੈਥ ਹੋਈ ਆ, ਦਲੇਲ ਸਿੰਘ, ਮੈਂ ਉਹਨਾਂ ਦੀ ਆਂਟੀ ਆ, ਤੇ ਉਹਦੀ ਮਾਂ ਦਾ ਬੜਾ ਬੁਰਾ ਹਾਲ ਆ। ਇੱਕ ਇਕਲੌਤਾ ਪੁੱਤ ਘਰੋਂ ਤੋਰ ਕੇ, ਇਕੱਲਾ ਹੀ ਸੀ, ਭੈਣ ਭਰਾ ਸੀ ਦੋਨੇ, ਤੇ ਬੜੇ ਬੁਰੇ ਹਾਲ ਹੋ ਗਏ ਉਹਨਾਂ ਦੇ ਘਰ ਦੇ ਹਾਲਾਤ। ਮਾਂ ਨੂੰ ਬਲੱਡ ਕੈਂਸਰ ਆ, ਪਿਤਾ ਨੂੰ ਵੀ ਬਲੱਡ ਕੈਂਸਰ ਹੀ ਆ, ਸ਼ੂਗਰ ਆ, ਤੇ ਦਾਦੀ ਨੂੰ ਵੀ ਇਹੀ ਹਾਲਾਤ ਆ। ਕੰਡੀਸ਼ਨ ਬੜੀ ਮਾੜੀ ਆ ਇਸ ਟਾਈਮ। ਤੁਸੀਂ ਇਹਨਾਂ ਦੇ ਪਰਿਵਾਰ ਦਾ ਹਾਲ ਦੇਖੋ ਕਿੱਦਾਂ ਦਾ। ਪਰ ਸਾਡੀ ਇਹੀ ਰਿਕੁਐਸਟ ਆ ਸਰਕਾਰ ਅੱਗੇ ਵੀ ਪਰ ਇਹਨਾਂ ਦਾ ਬੱਚਾ ਘਰੋਂ ਗਿਆ ਤੇ ਸਾਰੇ ਬੱਚਿਆਂ ਦੇ ਇਦਾਂ ਦੇ ਹਾਲਾਤ ਨਾ ਹੋਣ। ਪਲੀਜ਼ ਇਹਨਾਂ ਨਸ਼ਿਆਂ ਨੂੰ ਬੰਦ ਕਰੋ, ਵੱਧ ਤੋਂ ਵੱਧ ਸਾਰਿਆਂ ਲਈ ਉਤਸ਼ਾਹ ਦਿਓ। ਤੇ ਮਾਂ ਦੇਖੋ ਕਿੱਦਾਂ ਰੋ ਰਹੀ ਹੈ ਤੁਹਾਡੇ ਕੋਲ, ਇਹਨਾਂ ਨੂੰ ਦੇਖੋ। ਤੇ ਸਾਡੀ ਸੀਐਮ ਨੂੰ ਇਹੀ ਬੇਨਤੀ ਆ ਕਿ ਜਿੰਨਾ ਟਾਈਮ ਤੁਸੀਂ ਨਸ਼ਾ ਨਹੀਂ ਬੰਦ ਕਰਦੇ, ਓਨਾ ਟਾਈਮ ਪੰਜਾਬ ਦੇ ਹਾਲਾਤ ਬਿਲਕੁਲ ਮਾੜੇ ਤੋਂ ਮਾੜੇ ਹੋ ਜਾਣਗੇ। ਅੱਜ ਸਤਯੁਗ ਵੀ ਹੈਗਾ ਗਾ ਤੇ ਕਲਯੁਗ ਵੀ ਹੈਗਾ, ਇਦੋਂ ਹਾਲਾਤ ਮਾੜੇ ਹੀ ਆਉਣੇ ਆ। ਜੇ ਤੁਸੀਂ ਇਹਨਾਂ ਨੂੰ ਬੰਦ ਕਰੋਗੇ, ਅਸੀਂ ਤੁਹਾਨੂੰ ਵੋਟਾਂ ਪਾਉਣ ਦੇ ਯੋਗ ਹੈਗੇ ਆ? ਨਹੀਂ, ਬਿਲਕੁਲ ਨਹੀਂ ਹੈਗੇ ਯੋਗ।
ਤੁਸੀਂ ਸੀਐਮ ਦੀ ਗੱਲ ਕੀਤੀ ਹੈ, ਸੀਐਮ ਬਹੁਮਤ ਇਸ ਕਰਕੇ ਲੈ ਕੇ ਗਿਆ ਸੀ ਵੀ ਅਸੀਂ 4 ਮਹੀਨਿਆਂ ਦੇ ਵਿੱਚ ਨਸ਼ਾ ਬੰਦ ਕਰ ਦਾਂਗੇ। ਤੁਹਾਡਾ ਇੱਥੇ ਕੀ ਕਹਿਣਾ ਫਿਰ?
ਕੋਈ ਨਸ਼ਾ ਬੰਦ ਨਹੀਂ ਕਰ ਰਹੇ ਗੇ, ਕੋਈ ਸੀਐਮ ਨੇ ਕੁਛ ਨਹੀਂ ਕੀਤਾ। ਜੇ ਅੱਜ ਸੀਐਮ ਦਾ ਪੁੱਤ ਮਰਿਆ ਹੁੰਦਾ ਨਾ, ਜਿਵੇਂ ਦਲੇਲ ਸਿੰਘ ਦੀ ਡੈਥ ਹੋਈ ਆ, ਉਹਦੀ ਮਾਂ ਨੂੰ ਪੁੱਛ ਕੇ ਦੇਖੋ ਵੀ ਉਹ ਕਿੱਦਾਂ ਦੇ ਹਾਲਾਤਾਂ 'ਚ ਗੁਜ਼ਰ ਰਹੀ ਆ। ਉਹਦੀ ਸੀਐਮ ਨੂੰ ਐਂ ਪੁੱਛੋ ਵੀ ਉਹਦੀ ਆਤਮਾ ਤੇ ਹੱਥ ਰੱਖ ਕੇ ਦੇਖੋ ਵੀ ਉਹ ਮਾਂ ਕਿੱਦਾਂ ਤੜਫ ਰਹੀ ਆ, ਕੀ ਹਾਲਾਤ ਆ ਮਾਂ ਦੇ। ਮਾਂ ਸਾਰਾ ਦਿਨ ਮੇਰੇ ਕੋਲੇ ਆਉਂਦੀ, ਭੈਣੇ ਮੈਂ ਨਸ਼ਾ ਛਡਾਊ ਕੇਂਦਰ 'ਚ ਛੱਡ ਆਂਦਾ, ਮੈਂ ਫਲਾਨੇ ਥਾਵੇਂ ਛੱਡ ਆਂਦਾ, ਮੈਂ ਉਹ ਬਾਬੇ ਕੋਲੇ, ਪਿੰਡਾਂ 'ਚ ਕੋਈ ਬਾਬਾ ਵੀ ਨਹੀਂ ਛੱਡਿਆ ਹੋਣਾ ਉਹਨੇ ਵਿਚਾਰੀ ਨੇ ਵੀ ਮੇਰਾ ਪੁੱਤ ਸੁਧਰ ਜੇ, ਸੁਧਰ ਜੇ, ਸੁਧਰ ਜੇ, ਪਰ ਕੋਈ ਫਰਕ ਨਹੀਂ ਪਿਆ। ਬੱਚੇ ਦੀ ਮੌਤ ਸਿਰਫ 10 ਮਿੰਟਾਂ ਦੇ ਵਿੱਚ ਹੋ ਗਈ ਆ, ਉਹ ਵੀ ਇੰਜੈਕਸ਼ਨ ਲਾਉਣ ਕਾਰਨ। ਪਹਿਲਾਂ ਬੱਚੇ ਨੇ ਇੱਥੇ ਲਾਇਆ, ਬਾਅਦ 'ਚ ਆਪਣੀ ਫਿੰਗਰ 'ਚ ਲਾਇਆ। ਬਸ ਇਦੋਂ ਬਾਅਦ 'ਚ ਬਸ ਉਹਦੀ ਪਤਾ ਲੱਗਿਆ ਵੀ ਬੱਚਾ ਲੁੜਕ ਗਿਆ, ਘਰੇ ਆ ਗਿਆ, ਮੰਜੇ ਤੇ ਪਾਤਾ, ਬਸ ਪਿੰਡ ਇਕੱਠਾ ਹੋ ਗਿਆ। ਹੋਣਾ ਕੀ ਸੀ, ਬੱਚਾ ਚਲਾ ਗਿਆ ਸਦਾ ਲਈ, ਅਲਵਿਦਾ ਕਹਿ ਗਿਆ।